ਦੱਸੋਗੇ ਇਹਦਾ ਨਾਮ ਕੀ ਹੈ?
ਇਹਦਾ ਨਾਂ ਜੀ ਅਲਤਰ ਹੈ ਜੀ।
ਅਲਤਰ ਦਾ ਮਤਲਬ ਕੀ ਹੁੰਦਾ ਹੈ?
ਆਪਣੇ ਨਾਲ ਦੇ ਸਿੰਘਾਂ ਨੇ ਮਤਲਬ ਵੀ ਪ੍ਰੇਮ ਭਾਵਨਾ ਦੇ ਨਾਲ ਵੀ ਤਾਂਗੇ ਪਹਿਲਾਂ ਬਹੁਤ ਕਰਦਾ ਸੀ, ਤਾਂ ਕਰਕੇ ਨਾਂ ਰੱਖਤਾ ਸੀ ਅਲਤਰ।
ਕਿੰਨੇ ਮੰਥਸ ਦਾ ਹੈ, ਕਿੰਨੇ ਮਤਲਬ ਕਿ ਈਅਰ ਦਾ ਹੈ ਕਿ ਮੰਥ ਦਾ ਹੈ?
6-7 ਮਹੀਨਿਆਂ ਦਾ ਜੀ।
ਕਿਸ ਤਰੀਕੇ ਨਾਲ ਸ਼ੌਂਕ ਤੁਹਾਡਾ ਬਣਿਆ ਕਿ ਤੁਸੀਂ ਮਤਲਬ ਇਸ ਨੂੰ ਪਾਲਣਾ ਸਟਾਰਟ ਕੀਤਾ, ਕਿਸ ਤਰੀਕੇ ਨਾਲ ਇਹਨੂੰ ਮਤਲਬ ਕਿ ਹੈਂਡਲ ਕਰਦੇ ਹੋ?
ਇਹ ਆਪਦਾ ਆਪਦਾ ਗੁਰੂ ਮਹਾਰਾਜ ਤੋਂ ਲੈ ਕੇ ਹੁਣ ਤੱਕ ਕੋਈ ਵੀ ਹੁਣ ਤੱਕ ਸਾਂਭਦੇ ਆਏ ਆ ਮਹਾਰਾਜ ਦੀ ਕਿਰਪਾ ਨਾਲ ਸ਼ੌਂਕ। ਇਹ ਪਹਿਲਾਂ ਵੀ ਮਹਾਰਾਜ ਜਿਵੇਂ ਰੱਖਦੇ ਸੀਗੇ ਆਪਾਂ ਕਈ ਚੀਜ਼ਾਂ ਇਹਨਾਂ ਦੇ, ਤਾਂ ਫਿਰ ਆਪਾਂ ਨੂੰ ਸੀਗਾ ਵੀ ਆਪਾਂ ਆਪਦਾ ਵਿਰਸਾ ਸਾਂਭੀਏ ਕਿਉਂਕਿ ਇਹ ਪੁਰਾਤਨ ਚੀਜ਼ਾਂ ਨੇ, ਕਿਤੇ ਦੇਖਣ ਨੂੰ ਮਿਲਦੀਆਂ ਨਹੀਂ ਹੈਗੀਆਂ। ਤੇ ਕੋਈ ਵੀ ਚੀਜ਼ ਦੇਖੋਗੇ ਅੱਜ ਕੱਲ੍ਹ ਚੀਲਾਂ ਵਗੈਰਾ ਇੱਦਾਂ ਦੀਆਂ ਚੀਜ਼ਾਂ ਕਾਫੀ ਦੇਖਣ ਨੂੰ ਮਿਲਦੀਆਂ, ਪਰ ਲੋਕੀ ਰੱਖਦੇ ਨਹੀਂ ਹੈਗੇ ਇਹ ਚੀਜ਼।
ਕਿਤੇ ਨਾ ਕਿਤੇ ਆਪਾਂ ਇੱਕ ਚੀਜ਼ ਦੇ ਵਿੱਚ ਦੇਖੇ ਕਿ ਆਪਾਂ ਆਪਣਾ ਵਿਰਸਾ ਜਿਹੜਾ ਹੈ ਭੁੱਲਦੇ ਹੋਏ ਨਜ਼ਰ ਆ ਰਹੇ ਨੇ।
ਇਹਨਾਂ ਦੀ ਸੇਵਾ ਸੰਭਾਲ ਸਾਰਾ ਦਿਨ, ਦਿਨ ਰਾਤ ਸਾਰੀ ਚਾਹੀਦੀ ਹੈ ਇਹਨਾਂ ਲਈ।
ਕਿ ਨਾ ਇਹਨੂੰ ਟਰੀਟ ਕਰਨਾ ਹੁੰਦਾ, ਕਿਸ ਤਰੀਕੇ ਨਾਲ ਇਹਦੀ ਦੇਖਭਾਲ ਜਿਹੜੀ ਹੈ ਕਰਨੀ ਹੁੰਦੀ?
ਜਿਵੇਂ ਇਹਨਾਂ ਨੂੰ ਸ਼ਿਕਾਰ ਚਾਹੀਦਾ ਵਾ। ਹਾਂਜੀ, ਇਹ ਆਪਦਾ ਸ਼ਿਕਾਰ ਆਪ ਕੱਢਦੇ ਆ, ਪਤਾ ਨਹੀਂ ਵਾਪਸ ਕਦੋਂ ਆਊਗਾ ਕਦੋਂ ਨਹੀਂ, ਇਹ ਚੀਜ਼ ਦਾ ਧਿਆਨ ਰੱਖਣਾ ਪੈਂਦਾ। ਇਹਨੂੰ ਫ੍ਰੀ ਫਲਾਈ ਕਰਾਉਂਦੇ ਆ ਨਾ ਜੀ ਅਸੀਂ।